16 ਜੁਲਾਈ ਨੂੰ ਪੰਜਾਬ ਸਰਕਾਰ ਨੇ ਇੱਕ ਐਸਓਪੀ ਸ਼ੁਰੂ ਕੀਤਾ ਹੈਗਾ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ, ਜਿਸ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਨੂੰ ਰੀਸਟਰਕਚਰ ਕੀਤਾ ਜਾ ਰਿਹਾ ਹੈ। ਸੋ ਇਹਨਾਂ ਨੂੰ ਇੱਕ ਫਿਕਸਡ ਸਰੂਪ ਦੇ ਕੇ ਇਹਨਾਂ ਦੀ ਕੰਪੋਜੀਸ਼ਨ ਕੀ ਹੋਊਗੀ, ਮੈਂਬਰਾਂ ਦੀ ਸਿਲੈਕਸ਼ਨ ਕਿਵੇਂ ਕੀਤੀ ਜਾਊਗੀ ਤੇ ਤੁਹਾਡਾ ਰੋਲ ਕੀ ਹੋਊਗਾ, ਤੁਹਾਡੀ ਡਿਊਟੀਆਂ ਕੀ ਹੋਊਗੀ, ਇਸ ਬਾਰੇ ਜਿਹੜਾ ਹੈਗਾ ਇੱਕ ਵਿਸਤਾਰ ਪੂਰਵਕ ਇੱਕ ਪ੍ਰੋਸੀਜਰ ਬਣਾਇਆ ਗਿਆ ਹੈ। ਇਸ ਦੇ ਵਿੱਚ ਲੋਕਾਂ ਦੇ ਵਿੱਚ ਅਵੇਅਰਨੈਸ ਜਨਰੇਸ਼ਨ ਦਾ ਕੰਮ ਤੁਸੀਂ ਕਰੋਗੇ। ਜੇ ਕਿਤੇ ਵੀ ਨਸ਼ੇ ਵਿਕਦੇ ਹੈਗੇ, ਤੁਸੀਂ ਉਸ ਦੀ ਸਰਵੇਲੈਂਸ ਕਰੋਗੇ, ਤੁਸੀਂ ਪੁਲਿਸ ਨੂੰ ਦੱਸੋਗੇ, ਇਨਫੋਰਮ ਕਰੋਗੇ, ਤੁਸੀਂ ਲੋਕਾਂ ਨੂੰ ਮੋਬਿਲਾਈਜ਼ ਕਰੋਗੇ। ਜਿਹੜੀ ਪ੍ਰੀਵੈਂਟਿਵ ਐਕਟੀਵਿਟੀ ਹੈਗੀ, ਜਿਸ ਤੇ ਜਿਹੜਾ ਸਾਡਾ ਯੂਥ ਹੈਗਾ ਉਹ ਨਸ਼ਿਆਂ ਵੱਲ ਨਾ ਜਾ ਸਕੇ, ਤੇ ਇੱਕ ਸਾਰੇ ਇਸ ਐਕਟੀਵਿਟੀ ਨੂੰ ਕੋਆਰਡੀਨੇਟ ਕੀਤਾ ਜਾਊਗਾ ਵਿਲੇਜ ਡਿਫੈਂਸ ਕਮੇਟੀਜ਼ ਦੇ ਥਰੂ ਜ਼ਮੀਨੀ ਸਤਰ ਤੇ। ਤੇ ਮੈਂ ਸਮਝਦਾ ਇਹ ਸਾਰੇ ਭਾਰਤ ਦੇ ਵਿੱਚ ਇੱਕ ਪਹਿਲਾ ਉਪਰਾਲਾ ਹੈ ਜਦੋਂ ਲੋਕਾਂ ਦੀ ਭਾਗੀਦਾਰੀ ਜਿਹੜੀ ਹੈਗੀ ਇਸ ਤਰ੍ਹਾਂ ਦੇ ਕੈਂਪੇਨ ਦੇ ਵਿੱਚ ਕੀਤੀ ਜਾਊਗੀ। ਤੇ ਤੁਹਾਨੂੰ ਇੱਕ ਫਾਰਮਲ ਤਰੀਕੇ ਨਾਲ ਆਇਡੈਂਟੀਟੀ ਕਾਰਡ ਵੀ ਦਿੱਤੇ ਜਾਣਗੇ, ਇੱਕ ਆਪਣੀ ਪਹਿਚਾਨ ਹੋਊਗੀ, ਸੀ ਦਾ ਇੱਕ ਰੋਲ ਹੋਊਗਾ। ਮੈਂ ਦੱਸ